ਕੋਟ ਫਤੂਹੀ ਤੋਂ ਤੁਸੀਂ ਪੋਲਿੰਗ ਬੂਥਾਂ ਦੀ ਲਾਈਵ ਤਸਵੀਰਾਂ ਦੇਖਦੇ ਹੋ। ਹਾਂਜੀ ਚੌਧਰੀ ਸਾਹਿਬ, ਕੀ ਹਾਲ ਜੀ?
ਠੀਕ ਠਾਕ ਮਾਨਯੋਗ ਸਿੱਧੂ ਸਾਹਿਬ, ਜੈ ਭੀਮ, ਜੈ ਭਾਰਤ।
ਕੀ ਕਹਿਣਾ ਚਾਹੁੰਦੇ ਆ ਵੋਟਾਂ ਬਾਰੇ?
ਵੋਟਾਂ ਬਾਰੇ ਲੋਕਤੰਤਰ ਦਾ ਜਿਹੜਾ ਪੁਰਬ ਆ, ਪੰਚਾਇਤੀ ਚੋਣਾਂ ਹੋ ਰਹੀਆਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ। ਲੋਕਾਂ ਦੇ ਵਿੱਚ ਬਹੁਤ ਵਧੀਆ ਵੋਟਾਂ ਪ੍ਰਤੀ ਉਤਸ਼ਾਹ ਆ ਔਰ ਪ੍ਰਿਸ਼- ਪਿਛਲੇ ਸਮੇਂ ਦੇ ਵਿੱਚ ਚਾਰ ਸਾਲਾਂ 'ਚ ਜਿਹੜਾ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਇਸ ਕਰਕੇ ਜਿਹੜਾ ਸਾਰਾ ਰੁਝਾਨ ਆ ਉਹ ਸਰਕਾਰ ਦੇ ਬਿਲਕੁਲ ਖਿਲਾਫ ਜਾ ਰਿਹਾ।
ਠੀਕ ਹੈ ਜੀ।
ਔਰ ਇਸ ਵਾਰ ਮੇਰਾ ਖਿਆਲ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਸਰਕਾਰ ਜਿਹੜੀ ਆ, ਜਿਹੜੀਆਂ ਤਾਂ ਉਹ ਵੋਟਾਂ ਕਾਗਜ਼ ਭਰਨ ਵੇਲੇ ਧੱਕੇਸ਼ਾਹੀ ਦੇ ਨਾਲ ਲੋਕਾਂ ਨੂੰ ਰੋਕ ਕੇ ਆਪਣੀਆਂ ਸੀਟਾਂ ਜਿਤਾ ਗਏ, ਉਹੀ ਜਿਤਾ ਗਏ, ਹੋਰ ਮੇਰਾ ਖਿਆਲ ਉਹਨਾਂ ਦੇ ਹੱਥ ਕੋਈ ਸੀਟ ਨਹੀਂ ਆਣੀ।
ਠੀਕ ਹੈ, thank you. ਇਹ ਤੁਸੀਂ ਅਕਾਲੀ ਦਲ ਦਾ ਬੂਥ ਦੇਖ ਰਹੇ ਹੋ।